Dhan Dhan Teri Maya, ਜਿਹਦਾ ਅੰਤ ਕਿਸੇ ਨਾ ਪਾਇਆ। ਧੰਨ ਧੰਨ ਤੇਰੀ ਮਾਇਆ, ਜਿਹਦਾ ਅੰਤ ਕਿਸੇ ਨਾ ਪਾਇਆ। ਤੂੰ ਸਭ ਦੇ ਕਾਰਜ ਰਾਸ ਕਰੇ, ਕਿਤੇ ਖੁਸ਼ੀਆਂ ਕਿਤੇ ਉਦਾਸ ਕਰੇ। ਤੂੰ ਸਭ ਦੇ ਕਾਰਜ ਰਾਸ ਕਰੇ, ਕਿਤੇ ਖੁਸ਼ੀਆਂ ਕਿਤੇ ਉਦਾਸ ਕਰੇ। ਕਿਤੇ ਪਾ ਮਾਇਆ ਪਰਮਾਇਆ, ਤੇਰਾ ਅੰਤ ਕਿਸੇ ਨਾ ਪਾਇਆ। ਧੰਨ ਧੰਨ ਤੇਰੀ ਮਾਇਆ, ਜਿਹਦਾ ਅੰਤ ਕਿਸੇ ਨਾ ਪਾਇਆ। ਕੋਈ ਜੰਗਲ ਧੂਣੀ ਤਪਦਾ ਏ, ਕੋਈ ਸੰਧਿਆ ਕਰ ਕਰ ਥੱਕਦਾ ਏ। ਕੋਈ ਜੰਗਲ ਧੂਣੀ ਤਪਦਾ ਏ, ਕੋਈ ਸੰਧਿਆ ਕਰ ਕਰ ਥੱਕਦਾ ਏ। ਕਈਆਂ ਰੰਗ ਭਭੂਤ ਚੜਾਇਆ, ਤੇਰਾ ਅੰਤ ਕਿਸੇ ਨਾ ਪਾਇਆ। ਧੰਨ ਧੰਨ ਤੇਰੀ ਮਾਇਆ, ਜਿਹਦਾ ਅੰਤ ਕਿਸੇ ਨਾ ਪਾਇਆ। ਕੋਈ ਕਰਦਾ ਫਿਰੇ ਸਰਾਧਾਂ ਨੂੰ, ਕੋਈ ਪੜ੍ਹਦਾ ਫਿਰੇ ਨਮਾਜ਼ਾਂ ਨੂੰ। ਕੋਈ ਕਰਦਾ ਫਿਰੇ ਸਰਾਧਾਂ ਨੂੰ, ਕੋਈ ਪੜ੍ਹਦਾ ਫਿਰੇ ਨਮਾਜ਼ਾਂ ਨੂੰ। ਕਈਆਂ ਰੰਗ ਰੰਗ ਚੋਲਾ ਪਾਇਆ, ਤੇਰਾ ਅੰਤ ਕਿਸੇ ਨਾ ਪਾਇਆ। ਧੰਨ ਧੰਨ ਤੇਰੀ ਮਾਇਆ, ਜਿਹਦਾ ਅੰਤ ਕਿਸੇ ਨਾ ਪਾਇਆ। ਕੋਈ ਕੱਟਦਾ ਸਿਲਾ ਟਿਕਾਣੇ ਦਾ, ਜਾਦੂ ਨਾਲ ਜ਼ੋਰ ਚੜਾਣੇ ਦਾ। ਕੋਈ ਕੱਟਦਾ ਸਿਲਾ ਟਿਕਾਣੇ ਦਾ, ਜਾਦੂ ਨਾਲ ਜ਼ੋਰ ਚੜਾਣੇ ਦਾ। ਫੜ ਜੀਭ ਬਲੀ ਵਿੱਚ ਲਾਇਆ, ਤੇਰਾ ਅੰਤ ਕਿਸੇ ਨਾ ਪਾਇਆ। ਧੰਨ ਧੰਨ ਤੇਰੀ ਮਾਇਆ, ਜਿਹਦਾ ਅੰਤ ਕਿਸੇ ਨਾ ਪਾਇਆ। ਕਈ ਜਾਲਨ ਰਤ ਸਰੀਰਾਂ ਦੀ, ਲਾ ਧੂਣੀ ਜੰਡ ਕਰੀਰਾਂ ਦੀ। ਕਈ ਜਾਲਨ ਰਤ ਸਰੀਰਾਂ ਦੀ, ਲਾ ਧੂਣੀ ਜੰਡ ਕਰੀਰਾਂ ਦੀ। ਤਨ ਕਪੜਾ ਕਦੇ ਨ ਲਾਇਆ, ਤੇਰਾ ਅੰਤ ਕਿਸੇ ਨਾ ਪਾਇਆ। ਧੰਨ ਧੰਨ ਤੇਰੀ ਮਾਇਆ, ਜਿਹਦਾ ਅੰਤ ਕਿਸੇ ਨਾ ਪਾਇਆ।
ਕੋਈ ਗਿਰਜੇ ਅੰਦਰ ਜਾਂਦਾ ਏ, ਕੋਈ ਮੰਦਰ ਫੇਰਾ ਪਾਉਂਦਾ ਏ। ਕੋਈ ਗਿਰਜੇ ਅੰਦਰ ਜਾਂਦਾ ਏ, ਕੋਈ ਮੰਦਰ ਫੇਰਾ ਪਾਉਂਦਾ ਏ। ਨਾ ਅੰਦਰੋਂ ਭਰਮ ਚੁਕਾਇਆ, ਤੇਰਾ ਅੰਤ ਕਿਸੇ ਨਾ ਪਾਇਆ। ਧੰਨ ਧੰਨ ਤੇਰੀ ਮਾਇਆ, ਜਿਹਦਾ ਅੰਤ ਕਿਸੇ ਨਾ ਪਾਇਆ। ਕੋਈ ਜੰਜੂ ਪਾਉਂਦਾ ਲਾਹੁੰਦਾ ਏ, ਕੋਈ ਮਣਕੇ ਗਿਣ ਦਿਖਲਾਉਂਦਾ ਏ। ਕੋਈ ਜੰਜੂ ਪਾਉਂਦਾ ਲਾਹੁੰਦਾ ਏ, ਕੋਈ ਮਣਕੇ ਗਿਣ ਦਿਖਲਾਉਂਦਾ ਏ। ਜੁ ਹਿਸਾਬ ਕਿਸੇ ਨਾਲ ਪਾਇਆ, ਤੇਰਾ ਅੰਤ ਕਿਸੇ ਨਾ ਪਾਇਆ। ਧੰਨ ਧੰਨ ਤੇਰੀ ਮਾਇਆ, ਜਿਹਦਾ ਅੰਤ ਕਿਸੇ ਨਾ ਪਾਇਆ। ਕੋਈ ਬਹਿੰਦਾ ਜਲ ਕਿਨਾਰੇ ਤੇ, ਸੁਣ ਗੱਲ ਕਿਸੇ ਦੇ ਲਾਰੇ ਤੇ। ਕੋਈ ਬਹਿੰਦਾ ਜਲ ਕਿਨਾਰੇ ਤੇ, ਸੁਣ ਗੱਲ ਕਿਸੇ ਦੇ ਲਾਰੇ ਤੇ। ਕਿਆ ਭਰਮ ਦਾ ਜਾਲ ਵਿਛਾਇਆ, ਤੇਰਾ ਅੰਤ ਕਿਸੇ ਨਾ ਪਾਇਆ। ਧੰਨ ਧੰਨ ਤੇਰੀ ਮਾਇਆ, ਜਿਹਦਾ ਅੰਤ ਕਿਸੇ ਨਾ ਪਾਇਆ। ਤੂੰ ਫਿਰਦਾ ਨਹੀਂ ਉਜਾੜਾਂ 'ਚ, ਨਾ ਮਿਲਦਾ ਜਾ ਪਹਾੜਾਂ 'ਚ। ਤੂੰ ਫਿਰਦਾ ਨਹੀਂ ਉਜਾੜਾਂ 'ਚ, ਨਾ ਮਿਲਦਾ ਜਾ ਪਹਾੜਾਂ 'ਚ। ਉਂਝ ਹਰ ਥਾਂ ਡੇਰਾ ਲਾਇਆ, ਤੇਰਾ ਅੰਤ ਕਿਸੇ ਨਾ ਪਾਇਆ। ਧੰਨ ਧੰਨ ਤੇਰੀ ਮਾਇਆ, ਜਿਹਦਾ ਅੰਤ ਕਿਸੇ ਨਾ ਪਾਇਆ। ਤੂੰ ਹਰ ਇੱਕ ਅੰਦਰ ਬਸਣਾ ਏ, ਪਰ ਭੇਦ ਨ ਆਪਣਾ ਦੱਸਣਾ ਏ। ਤੂੰ ਹਰ ਇੱਕ ਅੰਦਰ ਬਸਣਾ ਏ, ਪਰ ਭੇਦ ਨ ਆਪਣਾ ਦੱਸਣਾ ਏ। ਤੂੰ ਐਸਾ ਖੇਲ ਰਚਾਇਆ, ਤੇਰਾ ਅੰਤ ਕਿਸੇ ਨਾ ਪਾਇਆ। ਧੰਨ ਧੰਨ ਤੇਰੀ ਮਾਇਆ, ਜਿਹਦਾ ਅੰਤ ਕਿਸੇ ਨਾ ਪਾਇਆ। ਧੰਨ ਧੰਨ ਤੇਰੀ ਮਾਇਆ, ਜਿਹਦਾ ਅੰਤ ਕਿਸੇ ਨਾ ਪਾਇਆ।